ਇੱਕ ਵਾਰ ਮਹਾਤਮਾ ਬੁੱਧ ਆਪਣੇ ਆਸ਼ਰਮ ਵਿੱਚ ਉਪਦੇਸ਼ ਦੇ ਰਹੇ ਸੀ। ਇੱਕ ਵਿਅਕਤੀ ਬੁੱਧ ਕੋਲ ਆਇਆ ਤੇ ਬੋਲਿਆ, ਹੇ ਬੁੱਧ, ਮੈਂ ਤੁਹਾਡੀ ਬੜੀ ਪ੍ਰਸ਼ੰਸਾ ਸੁਣੀ ਹੈ। ਮੈਂ ਸੁਣਿਆ ਹੈ ਤੁਹਾਨੂੰ ਪਰਮ ਗਿਆਨ ਦੀ ਪ੍ਰਾਪਤੀ ਹੋਈ ਹੈ। ਮੈਂ ਵੀ ਪਰਮ ਗਿਆਨ ਨੂੰ ਪ੍ਰਾਪਤ ਕਰਨਾ ਚਾਹੁੰਦਾ ਵਾਂ ਤੇ ਮੈਨੂੰ ਉਮੀਦ ਹੈ ਕਿ ਤੁਸੀਂ ਮੈਨੂੰ ਗਿਆਨ ਦਾ ਰਾਹ ਦਿਖਾਓਗੇ। ਬੁੱਧ ਨੇ ਮੁਸਕਰਾ ਕੇ ਪੁੱਛਿਆ ਕਿ ਤੈਨੂੰ ਮੇਰੇ ਤੋਂ ਇੰਨੀ ਉਮੀਦ ਕਿਉਂ ਹੈ? ਵਿਅਕਤੀ ਬੋਲਿਆ ਕਿ ਮੈਂ ਆਪਣੀ ਜ਼ਿੰਦਗੀ ਦਾ ਇੱਕ ਵੱਡਾ ਹਿੱਸਾ ਇਸ ਸੰਸਾਰ ਨੂੰ ਸਮਝਣ ਵਿੱਚ ਕੱਢ ਦਿੱਤਾ ਤੇ ਫਿਰ ਮੈਨੂੰ ਸਮਝ ਆਇਆ ਕਿ ਇੱਥੇ ਸਭ ਸਵਾਰਥੀ ਨੇ, ਕਿਸੇ ਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਹੈ। ਸਭ ਸਿਰਫ ਆਪਣੇ ਬਾਰੇ ਹੀ ਸੋਚਦੇ ਨੇ। ਕੋਈ ਕਿਸੇ ਦੀ ਮਦਦ ਨਹੀਂ ਕਰਨਾ ਚਾਹੁੰਦਾ, ਨਾ ਕੋਈ ਕਿਸੇ ਨੂੰ ਆਪਣਾ ਸਮਝਦਾ ਹੈ। ਇੱਥੇ ਸਭ ਅੰਧਕਾਰ ਹੀ ਅੰਧਕਾਰ ਹੈ। ਬਹੁਤ ਘੱਟ ਲੋਕ ਨੇ ਜੋ ਨਿਸਵਾਰਥ ਦੂਜਿਆਂ ਦੀ ਮਦਦ ਕਰਦੇ ਨੇ। ਉਹਨਾਂ ਵਿੱਚੋਂ ਇੱਕ ਤੁਸੀਂ ਹੋ। ਤੁਸੀਂ ਵੀ ਸਭ ਨੂੰ ਨਿਸਵਾਰਥ ਗਿਆਨ ਦਿੰਦੇ ਹੋ। ਇਸੇ ਕਾਰਨ ਮੈਂ ਤੁਹਾਡੇ ਕੋਲ ਆਇਆ ਵਾਂ। ਭਗਵਾਨ ਬੁੱਧ ਨੇ ਕਿਹਾ, ਤੈਨੂੰ ਸਾਰੇ ਪਾਸੇ ਅੰਧਕਾਰ ਕਿਉਂ ਦਿਖ ਰਿਹਾ ਹੈ? ਵਿਅਕਤੀ ਨੇ ਕਿਹਾ, ਮੈਂ ਆਪਣੀ ਜ਼ਿੰਦਗੀ ਵਿੱਚ ਅੰਧਕਾਰ ਹੀ ਦੇਖਿਆ ਹੈ। ਮੈਨੂੰ ਮੇਰੇ ਪਿਤਾ ਤੋਂ ਉਮੀਦ ਸੀ ਕਿ ਉਹ ਮੇਰਾ ਵਿਆਹ ਉਸ ਕੁੜੀ ਨਾਲ ਕਰਨਗੇ ਜਿਸ ਨੂੰ ਮੈਂ ਪਸੰਦ ਕਰਦਾ ਵਾਂ, ਪਰ ਉਹਨਾਂ ਨੇ ਅਜਿਹਾ ਨਹੀਂ ਕੀਤਾ, ਬਲਕਿ ਮੇਰਾ ਵਿਆਹ ਕਿਸੇ ਹੋਰ ਕੁੜੀ ਨਾਲ ਕਰ ਦਿੱਤਾ। ਉਹ ਕੁੜੀ ਜੋ ਮੇਰੀ ਪਤਨੀ ਬਣ ਕੇ ਆਈ ਹੈ, ਮੈਨੂੰ ਉਸ ਤੋਂ ਉਮੀਦ ਸੀ ਕਿ ਉਹ ਮੇਰੀ ਜ਼ਿੰਦਗੀ ਵਿੱਚ ਖੁਸ਼ੀਆਂ ਲੈ ਕੇ ਆਵੇਗੀ, ਮੇਰਾ ਖਿਆਲ ਰੱਖੇਗੀ ਤੇ ਮੇਰੇ ਸਾਰੇ ਕੰਮਾਂ ਵਿੱਚ ਮੇਰਾ ਸਾਥ ਦੇਵੇਗੀ, ਪਰ ਅਜਿਹਾ ਨਹੀਂ ਹੋਇਆ। ਮੈਂ ਇੱਕ ਕਵੀ ਹੁੰਦਾ ਸੀ, ਪਰ ਮੇਰੀ ਪਤਨੀ ਨੂੰ ਇਹ ਪਸੰਦ ਨਹੀਂ ਸੀ। ਉਹ ਚਾਹੁੰਦੀ ਸੀ ਕਿ ਮੈਂ ਕੁਝ ਹੋਰ ਕੰਮ ਕਰਾਂ ਤੇ ਜ਼ਿਆਦਾ ਪੈਸੇ ਕਮਾਵਾਂ। ਉਹ ਇਸ ਲਈ ਮੇਰੇ ਨਾਲ ਰੋਜ਼ ਝਗੜਾ ਕਰਦੀ ਸੀ। ਉਸਨੇ ਮੇਰਾ ਜੀਣਾ ਦੁਸ਼ਵਾਰ ਕਰ ਦਿੱਤਾ। ਫਿਰ ਮੈਂ ਤੈਅ ਕੀਤਾ ਕਿ ਮੈਂ ਘਰ ਛੱਡ ਕੇ ਹਮੇਸ਼ਾ ਲਈ ਚਲਾ ਜਾਵਾਂਗਾ, ਸਭ ਕੁਝ ਤਿਆਗ ਕੇ, ਤੇ ਮੈਂ ਅਜਿਹਾ ਹੀ ਕੀਤਾ। ਮੈਂ ਘਰ ਦਾ ਤਿਆਗ ਕੀਤਾ। ਉਸ ਤੋਂ ਬਾਅਦ ਮੈਂ ਆਪਣੇ ਮਿੱਤਰ ਦੇ ਕੋਲ ਗਿਆ। ਮੈਨੂੰ ਉਮੀਦ ਸੀ ਕਿ ਉਹ ਮੇਰੀ ਮਦਦ ਜ਼ਰੂਰ ਕਰੇਗਾ, ਪਰ ਉਸਨੇ ਅਜਿਹਾ ਨਹੀਂ ਕੀਤਾ। ਫਿਰ ਮੈਂ ਸਮਝ ਗਿਆ ਕਿ ਇਸ ਦੁਨੀਆ ਵਿੱਚ ਕੋਈ ਕਿਸੇ ਦਾ ਨਹੀਂ ਹੈ, ਸਭ ਆਪਣੇ ਮਤਲਬ ਦੇ ਲਈ ਨੇ। ਫਿਰ ਮੈਂ ਸਾਧੂਆਂ ਸੰਤਾਂ ਦੇ ਕੋਲ ਗਿਆ। ਉੱਥੇ ਮੈਂ ਉਹਨਾਂ ਤੋਂ ਗਿਆਨ ਦੀਆਂ ਗੱਲਾਂ ਸਿੱਖੀਆਂ, ਉਹਨਾਂ ਦਾ ਆਸ਼ੀਰਵਾਦ ਵੀ ਲਿਆ ਤੇ ਫਿਰ ਮੈਨੂੰ ਸਮਝ ਵਿੱਚ ਆਇਆ ਕਿ ਦੁਨੀਆ ਇੱਕ ਮਾਇਆ ਤੋਂ ਵੱਧ ਕੇ ਕੁਝ ਵੀ ਨਹੀਂ ਹੈ। ਇੱਥੇ ਹਰ ਵਿਅਕਤੀ ਭਰਮਿਤ ਹੋ ਜਾਂਦਾ ਹੈ ਤੇ ਇਸ ਮਾਇਆ ਦੇ ਚੱਕਰ ਵਿੱਚ ਪਿਆ ਰਹਿੰਦਾ ਹੈ। ਪਰ ਮੈਂ ਖੁਸ਼ਨਸੀਬ ਸੀ ਜੋ ਇਸ ਮਾਇਆ ਦੀ ਦੁਨੀਆ ਤੋਂ ਬਾਹਰ ਨਿਕਲ ਆਇਆ। ਹੁਣ ਮੈਨੂੰ ਪਤਾ ਹੈ ਕਿ ਅਸੀਂ ਈਸ਼ਵਰ ਦੀ ਭਗਤੀ ਤੇ ਗਿਆਨ ਦੇ ਮਾਧਿਅਮ ਤੋਂ ਹੀ ਆਪਣੇ ਪਰਲੋਕ ਨੂੰ ਸੁਧਾਰ ਸਕਦੇ ਹਾਂ, ਜਿੱਥੇ ਸਾਨੂੰ ਈਸ਼ਵਰ ਦੀ ਪ੍ਰਾਪਤੀ ਹੋਵੇਗੀ ਤੇ ਸਾਨੂੰ ਕੋਈ ਵੀ ਕਸ਼ਟ ਨਹੀਂ ਹੋਵੇਗਾ। ਮੈਨੂੰ ਤੁਹਾਡੇ ਤੋਂ ਪੂਰੀ ਉਮੀਦ ਹੈ ਕਿ ਤੁਸੀਂ ਮੈਨੂੰ ਗਿਆਨ ਦੇ ਉਸ ਸਿਖਰ ਤੇ ਲੈ ਜਾਓਗੇ। ਬੁੱਧ ਮੁਸਕਰਾਏ ਤੇ ਬੋਲੇ, ਠੀਕ ਹੈ, ਪਰ ਉਸ ਤੋਂ ਪਹਿਲਾਂ ਤੈਨੂੰ ਮੇਰਾ ਇੱਕ ਕੰਮ ਕਰਨਾ ਪਵੇਗਾ। ਕੀ ਤੂੰ ਕਰੇਂਗਾ? ਵਿਅਕਤੀ ਨੇ ਕਿਹਾ, ਜ਼ਰੂਰ ਬੁੱਧ, ਬੁੱਧ ਨੇ ਕਿਹਾ, ਠੀਕ ਹੈ, ਮੈਂ ਤੈਨੂੰ ਇੱਕ ਘੜਾ ਦੇ ਰਿਹਾ, ਉਸ ਉੱਪਰ ਮੈਂ ਆਪਣੇ ਹੱਥਾਂ ਨਾਲ ਕਲਾਕਿਰਤੀਆਂ ਬਣਾਈਆਂ ਨੇ, ਤੂੰ ਬਸ ਉਸ ਦੀ ਰਾਖੀ ਕਰਨੀ ਹੈ ਤੇ ਮੈਨੂੰ ਉਮੀਦ ਹੈ ਤੂੰ ਉਸ ਨੂੰ ਕਦੇ ਟੁੱਟਣ ਨਹੀਂ ਦੇਵੇਂਗਾ। ਉਹ ਵਿਅਕਤੀ ਬੋਲਿਆ, ਮਹਾਤਮਾ ਜੀ, ਬਸ ਇੰਨੀ ਕੁ ਗੱਲ, ਮੈਂ ਇਸ ਘੜੇ ਦੀ ਆਪਣੀ ਜਾਨ ਤੋਂ ਵੀ ਜ਼ਿਆਦਾ ਰਾਖੀ ਕਰਾਂਗਾ। ਬੁੱਧ ਨੇ ਕਿਹਾ, ਇੱਕ ਹੋਰ ਕੰਮ ਜੋ ਤੂੰ ਕਰਨਾ ਹੈ ਕਿ ਰੋਜ਼ ਸਵੇਰੇ ਉੱਠ ਕੇ ਸਾਰੇ ਭਿਕਸ਼ੂਆਂ ਲਈ ਜਲ ਲੈ ਕੇ ਆਉਣਾ ਹੈ, ਆਸ਼ਰਮ ਦੀ ਸਾਫ਼ ਸਫਾਈ ਕਰਨੀ ਹੈ, ਜੋ ਭਿਕਸ਼ੂ ਧਿਆਨ ਕਰ ਰਹੇ ਨੇ ਉਹਨਾਂ ਦੀ ਸੇਵਾ ਕਰਨੀ ਹੈ ਤੇ ਸਾਰੇ ਸੰਨਿਆਸੀਆਂ ਦੇ ਨਾਲ ਪਿੰਡ ਵਿੱਚ ਭਿਕਸ਼ਾ ਮੰਗਣ ਜਾਣਾ ਹੈ ਤੇ ਉੱਥੋਂ ਆ ਕੇ ਫਿਰ ਸਭ ਦੇ ਲਈ ਭੋਜਨ ਦੀ ਤਿਆਰੀ ਕਰਨੀ ਹੈ। ਇਹੀ ਨਹੀਂ, ਜਦੋਂ ਤੱਕ ਮੈਂ ਨਾ ਕਹਾਂ ਮੇਰੇ ਪ੍ਰਵਚਨ ਜਾਂ ਧਿਆਨ ਸਭਾ ਵਿੱਚ ਤੂੰ ਨਹੀਂ ਆਉਣਾ। ਸਹੀ ਸਮਾਂ ਆਉਣ ਤੇ ਮੈਂ ਖੁਦ ਤੈਨੂੰ ਬੁਲਾਵਾਂਗਾ ਤੇ ਜੇਕਰ ਤੂੰ ਮੇਰੇ ਨਾਲ ਕੋਈ ਗੱਲ ਕਰਨੀ ਵੀ ਹੈ ਤਾਂ ਇਹ ਘੜਾ ਲੈ ਕੇ ਹੀ ਮੇਰੇ ਕੋਲ ਆਉਣਾ ਹੈ। ਉਹ ਵਿਅਕਤੀ ਬੋਲਿਆ, ਠੀਕ ਹੈ ਬੁੱਧ। ਉਸਨੇ ਉਹ ਸਾਰੇ ਕੰਮ ਕੀਤੇ ਜੋ ਬੁੱਧ ਨੇ ਕਹੇ ਸੀ। ਇੱਕ ਮਹੀਨਾ ਗੁਜ਼ਰਿਆ, ਅਜੇ ਤੱਕ ਬੁੱਧ ਨੇ ਉਸ ਵਿਅਕਤੀ ਨੂੰ ਨਹੀਂ ਬੁਲਾਇਆ ਸੀ। ਫਿਰ ਉਹ ਇੱਕ ਦਿਨ ਖੁਦ ਹੀ ਬੁੱਧ ਦੇ ਕੋਲ ਚਲਾ ਗਿਆ, ਪਰ ਬੁੱਧ ਨੇ ਉਸ ਨਾਲ ਗੱਲ ਨਹੀਂ ਕੀਤੀ। ਤਾਂ ਉਸ ਨੂੰ ਯਾਦ ਆਇਆ ਕਿ ਬੁੱਧ ਨੇ ਕਿਹਾ ਸੀ ਕਿ ਜੇਕਰ ਉਹ ਬੁੱਧ ਨਾਲ ਗੱਲ ਕਰਨਾ ਚਾਹੁੰਦਾ ਹੈ ਤਾਂ ਘੜਾ ਲੈ ਕੇ ਹੀ ਆਵੇ। ਉਹ ਫਿਰ ਘੜਾ ਲੈ ਕੇ ਬੁੱਧ ਦੇ ਸਾਹਮਣੇ ਹਾਜ਼ਰ ਹੋ ਗਿਆ। ਤਾਂ ਬੁੱਧ ਨੇ ਪੁੱਛਿਆ, ਕੀ ਤੂੰ ਮੇਰੇ ਤੋਂ ਕੁਝ ਪੁੱਛਣਾ ਹੈ? ਵਿਅਕਤੀ ਨੇ ਕਿਹਾ ਕਿ ਬੁੱਧ, ਇੱਕ ਮਹੀਨਾ ਹੋ ਗਿਆ ਹੈ, ਤੁਸੀਂ ਜੋ ਵੀ ਕਿਹਾ ਮੈਂ ਸਭ ਕੁਝ ਕੀਤਾ, ਚਲੋ ਕੰਮ ਤਾਂ ਠੀਕ ਹੈ, ਪਰ ਤੁਸੀਂ ਮੈਨੂੰ ਸਭਾ ਵਿੱਚ ਕਦੋਂ ਬੁਲਾਓਗੇ? ਬੁੱਧ ਨੇ ਕਿਹਾ, ਸਹੀ ਸਮਾਂ ਆਉਣ ਤੇ ਮੈਂ ਤੈਨੂੰ ਖੁਦ ਬੁਲਾ ਲਵਾਂਗਾ। ਇਹ ਸੁਣ ਕੇ ਉਹ ਵਿਅਕਤੀ ਉੱਥੋਂ ਚਲਿਆ ਗਿਆ ਤੇ ਆਪਣਾ ਕੰਮ ਕਰਦਾ ਰਿਹਾ। ਇਸੇ ਤਰ੍ਹਾਂ ਦੇਖਦੇ ਦੇਖਦੇ ਇੱਕ ਮਹੀਨਾ ਹੋਰ ਬੀਤ ਗਿਆ। ਹੁਣ 2 ਮਹੀਨੇ ਹੋ ਚੁੱਕੇ ਸੀ। ਉਹ ਉਸੇ ਤਰ੍ਹਾਂ ਆਪਣਾ ਕੰਮ ਕਰ ਰਿਹਾ ਸੀ। ਫਿਰ ਉਸਨੇ ਬੁੱਧ ਨੂੰ ਜਾ ਕੇ ਫਿਰ ਉਹੀ ਸਵਾਲ ਕੀਤਾ। ਬੁੱਧ ਨੇ ਫਿਰ ਕਿਹਾ ਕਿ ਸਹੀ ਸਮਾਂ ਆਉਣ ਤੇ ਮੈਂ ਤੈਨੂੰ ਖੁਦ ਬੁਲਾ ਲਵਾਂਗਾ। ਇਹ ਦੇਖਦੇ ਦੇਖਦੇ ਇੱਕ ਹੋਰ ਮਹੀਨਾ ਬੀਤ ਗਿਆ। ਹੁਣ ਵਿਅਕਤੀ ਦਾ ਧੀਰਜ ਜਵਾਬ ਦੇ ਰਿਹਾ ਸੀ। ਉਹ ਵਿਅਕਤੀ ਬੁੱਧ ਦੇ ਖਾਸ ਚੇਲੇ ਆਨੰਦ ਦੇ ਕੋਲ ਗਿਆ ਤੇ ਬੋਲਿਆ, ਹੇ ਆਨੰਦ, ਬੁੱਧ ਮੇਰੇ ਨਾਲ ਸਹੀ ਨਹੀਂ ਕਰ ਰਹੇ। ਮੇਰੇ ਤੋਂ ਬਾਅਦ ਆਏ ਚੇਲਿਆਂ ਨੂੰ ਬੁੱਧ ਨੇ ਆਪਣੀ ਸਭਾ ਵਿੱਚ ਸ਼ਾਮਲ ਕਰ ਲਿਆ ਹੈ, ਪਰ ਮੈਨੂੰ ਅਜੇ ਤੱਕ ਨਹੀਂ ਕੀਤਾ। ਆਨੰਦ ਨੇ ਕਿਹਾ, ਬੁੱਧ ਨੇ ਜੋ ਵੀ ਕਿਹਾ ਹੈ ਤੁਹਾਡੇ ਲਈ ਹੀ ਕਿਹਾ ਹੈ, ਉਸ ਨੂੰ ਕਿਸੇ ਹੋਰ ਨਾਲ ਨਾ ਜੋੜੋ। ਬੁੱਧ ਤੇਰੇ ਨਾਲ ਪਿਆਰ ਕਰਦੇ ਨੇ। ਉਹਨਾਂ ਨੇ ਜੋ ਘੜਾ ਤੈਨੂੰ ਦਿੱਤਾ ਹੈ ਉਹਨਾਂ ਨੇ ਖੁਦ ਬਣਾਇਆ ਹੈ। ਉਹਨਾਂ ਨੇ ਅੱਜ ਤੱਕ ਇਹ ਘੜਾ ਕਿਸੇ ਨੂੰ ਨਹੀਂ ਦਿੱਤਾ ਸੀ, ਪਰ ਤੈਨੂੰ ਦਿੱਤਾ ਹੈ। ਉਹ ਵਿਅਕਤੀ ਇਹ ਸੁਣ ਕੇ ਚੁੱਪਚਾਪ ਚਲਾ ਗਿਆ ਤੇ ਉਸ ਨੂੰ ਮਨ ਹੀ ਮਨ ਲੱਗਣ ਲੱਗਾ ਕਿ ਇਹ ਘੜਾ ਦੇ ਕੇ ਬੁੱਧ ਨੇ ਉਸ ਨੂੰ ਆਪਣਾ ਗੁਲਾਮ ਬਣਾ ਲਿਆ ਹੈ। ਇੱਕ ਦਿਨ ਉਸ ਵਿਅਕਤੀ ਦੇ ਧੀਰਜ ਨੇ ਜਵਾਬ ਦੇ ਦਿੱਤਾ ਤੇ ਉਸ ਨੂੰ ਕ੍ਰੋਧ ਆ ਗਿਆ ਤੇ ਉਹ ਘੜਾ ਲੈ ਕੇ ਬੁੱਧ ਦੇ ਸਾਹਮਣੇ ਖੜਾ ਹੋ ਗਿਆ ਤੇ ਬੋਲਿਆ, ਤੁਸੀਂ ਮੈਨੂੰ ਮੂਰਖ ਬਣਾ ਰਹੇ ਹੋ। ਮੈਂ ਜਦੋਂ ਤੋਂ ਆਇਆ ਉਦੋਂ ਤੋਂ ਇੰਤਜ਼ਾਰ ਕਰ ਰਿਹਾ ਕਿ ਤੁਸੀਂ ਮੈਨੂੰ ਸਭਾ ਵਿੱਚ ਬੁਲਾਓਗੇ, ਗਿਆਨ ਦਿਓਗੇ, ਪਰ ਤੁਸੀਂ ਅਜਿਹਾ ਕੁਝ ਨਹੀਂ ਕੀਤਾ। ਜਦੋਂ ਵੀ ਮੈਂ ਤੁਹਾਡੇ ਨਾਲ ਗੱਲ ਕਰਨੀ ਹੁੰਦੀ ਹੈ, ਮੈਨੂੰ ਘੜਾ ਲੈ ਕੇ ਤੁਹਾਡੇ ਕੋਲ ਆਉਣਾ ਪੈਂਦਾ ਹੈ। ਮੈਨੂੰ ਲੱਗਿਆ ਸੀ ਤੁਸੀਂ ਮੈਨੂੰ ਕੁਝ ਸਿਖਾਓਗੇ, ਪਰ ਅਜਿਹਾ ਕੁਝ ਨਹੀਂ ਹੋਇਆ। ਤੁਸੀਂ ਮੇਰੀਆਂ ਉਮੀਦਾਂ ਤੇ ਖਰੇ ਨਹੀਂ ਉਤਰੇ। ਇਹ ਸੁਣ ਕੇ ਬੁੱਧ ਮੁਸਕਰਾਏ ਤੇ ਬੋਲੇ ਕਿ ਜਲਦੀ ਹੀ ਮੈਂ ਤੈਨੂੰ ਧਿਆਨ ਸਭਾ ਵਿੱਚ ਬੁਲਾਵਾਂਗਾ। ਉਹ ਵਿਅਕਤੀ ਭੜਕ ਗਿਆ ਤੇ ਬੋਲਿਆ, ਮੈਨੂੰ ਤੁਹਾਡੇ ਕਿਸੇ ਵੀ ਗਿਆਨ ਦੀ ਜ਼ਰੂਰਤ ਨਹੀਂ ਹੈ। ਮੈਨੂੰ ਨਹੀਂ ਲੱਗਦਾ ਕਿ ਤੁਹਾਨੂੰ ਗਿਆਨ ਦੀ ਪ੍ਰਾਪਤੀ ਹੋਈ ਵੀ ਹੈ। ਤੁਸੀਂ ਝੂਠੇ ਹੋ ਤੇ ਤੁਸੀਂ ਝੂਠਾ ਹੀ ਆਪਣੇ ਗਿਆਨ ਦਾ ਪ੍ਰਦਰਸ਼ਨ ਕਰਦੇ ਹੋ, ਤੇ ਮੈਨੂੰ ਤੁਹਾਡੇ ਇਸ ਘੜੇ ਦੀ ਵੀ ਕੋਈ ਜ਼ਰੂਰਤ ਨਹੀਂ ਹੈ। ਇੰਨਾ ਕਹਿੰਦੇ ਉਹ ਘੜਾ ਉਸ ਵਿਅਕਤੀ ਨੇ ਜ਼ਮੀਨ ਤੇ ਦੇ ਮਾਰਿਆ। ਘੜਾ ਟੁੱਟ ਗਿਆ। ਬੁੱਧ ਸ਼ਾਂਤੀ ਨਾਲ ਇੱਕ ਕੱਪੜੇ ਵਿੱਚ ਆਪਣੇ ਉਸ ਘੜੇ ਦੇ ਟੁਕੜਿਆਂ ਨੂੰ ਇਕੱਠਾ ਕਰਨ ਲੱਗੇ। ਇਹ ਦ੍ਰਿਸ਼ ਦੇਖ ਕੇ ਉਹ ਵਿਅਕਤੀ ਲੱਜਿਤ ਹੋ ਗਿਆ ਤੇ ਬੁੱਧ ਤੋਂ ਮਾਫੀ ਮੰਗਣ ਲੱਗਾ ਤੇ ਬੋਲਿਆ, ਬੁੱਧ, ਮੈਨੂੰ ਮਾਫ ਕਰੋ, ਮੈਨੂੰ ਗੁੱਸਾ ਆ ਗਿਆ ਸੀ। ਬੁੱਧ ਨੇ ਮੁਸਕਰਾਉਂਦੇ ਹੋਏ ਕਿਹਾ, ਹੁਣ ਸਮਾਂ ਆ ਗਿਆ ਹੈ, ਤੂੰ ਸਭਾ ਵਿੱਚ ਦਾਖਲ ਹੋ ਸਕਦਾ ਹੈ। ਬੁੱਧ ਉਸ ਵਿਅਕਤੀ ਨੂੰ ਸਭਾ ਵਿੱਚ ਲੈ ਗਏ ਤੇ ਪ੍ਰਵਚਨ ਕਰਦਿਆਂ ਹੋਇਆਂ ਬੁੱਧ ਨੇ ਕਿਹਾ, ਇਸ ਦੁਨੀਆ ਵਿੱਚ ਵਿਅਕਤੀ ਦੇ ਸਭ ਤੋਂ ਵੱਡੇ ਦੁੱਖ ਦਾ ਕਾਰਨ ਉਸ ਦਾ ਕਿਸੇ ਵਸਤੂ ਨਾਲ ਖੁਦ ਨੂੰ ਜੋੜਨਾ ਹੈ। ਜਦੋਂ ਅਸੀਂ ਕਿਸੇ ਤੋਂ ਕੋਈ ਉਮੀਦ ਲਾ ਬੈਠਦੇ ਹਾਂ ਤੇ ਉਹ ਪੂਰੀ ਨਾ ਹੋਣ ਤੇ ਸਾਨੂੰ ਦੁੱਖ ਦੇਣ ਲੱਗਦੀ ਹੈ। ਇੱਕ ਪਿਤਾ ਦੀ ਆਪਣੇ ਪੁੱਤਰ ਤੋਂ ਉਮੀਦ ਹੁੰਦੀ ਹੈ ਕਿ ਉਹ ਉਸ ਦੇ ਦੱਸੇ ਰਾਹ ਤੇ ਚੱਲੇ, ਤੇ ਇੱਕ ਪੁੱਤਰ ਦੀ ਆਪਣੇ ਪਿਤਾ ਤੋਂ ਕਿ ਉਹ ਉਸ ਦੇ ਦੱਸੇ ਰਾਹ ਵਿੱਚ ਨਾਲ ਜਾਣ ਦਾ ਸਹਿਯੋਗ ਦੇਵੇ। ਇਸੇ ਤਰ੍ਹਾਂ ਕੁਝ ਉਮੀਦਾਂ ਪਤੀ ਪਤਨੀ ਨੂੰ ਇੱਕ ਦੂਜੇ ਤੋਂ ਹੁੰਦੀਆਂ ਨੇ। ਇਸੇ ਤਰ੍ਹਾਂ ਦੁਨੀਆ ਵਿੱਚ ਜ਼ਿਆਦਾਤਰ ਲੋਕ ਇੱਕ ਦੂਜੇ ਤੋਂ ਕੁਝ ਨਾ ਕੁਝ ਉਮੀਦ ਕਰਦੇ ਹੀ ਆਏ ਨੇ, ਤੇ ਜਦੋਂ ਇਹ ਉਮੀਦ ਪੂਰੀ ਨਹੀਂ ਹੁੰਦੀ ਤਾਂ ਇਹ ਕ੍ਰੋਧ ਦਾ ਰੂਪ ਲੈ ਲੈਂਦੀ ਹੈ, ਜੋ ਸਾਡੀ ਬੁੱਧੀ ਦਾ ਨਾਸ਼ ਕਰ ਦਿੰਦੀ ਹੈ, ਜਿਸ ਵਿੱਚ ਵਿਅਕਤੀ ਦਾ ਖੁਦ ਦਾ ਨੁਕਸਾਨ ਹੁੰਦਾ ਹੈ। ਗੁੱਸਾ ਗਰਮ ਕੋਲੇ ਨੂੰ ਆਪਣੀ ਹਥੇਲੀ ਤੇ ਰੱਖਣ ਵਾਂਗ ਹੁੰਦਾ ਹੈ, ਜਿਸ ਨਾਲ ਅਸੀਂ ਦੂਜਿਆਂ ਨੂੰ ਸਾੜਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਉਸ ਵਿੱਚ ਪਹਿਲਾਂ ਤੁਸੀਂ ਖੁਦ ਦਾ ਹੱਥ ਸਾੜ ਲੈਂਦੇ ਹੋ। ਬੁੱਧ ਆਪਣੇ ਕੱਪੜੇ ਵਿੱਚੋਂ ਉਸ ਘੜੇ ਦੇ ਟੁਕੜਿਆਂ ਨੂੰ ਕੱਢ ਕੇ ਉਸ ਵਿਅਕਤੀ ਦੇ ਅੱਗੇ ਰੱਖ ਦਿੰਦੇ ਨੇ ਤੇ ਪੁੱਛਦੇ ਨੇ, ਕੀ ਤੂੰ ਇਸ ਨੂੰ ਵਾਪਸ ਜੋੜ ਸਕਦਾ ਹੈ? ਉਹ ਵਿਅਕਤੀ ਸ਼ਰਮਸਾਰ ਹੁੰਦੇ ਹੋਏ ਹੱਥ ਜੋੜ ਕੇ ਬੋਲਿਆ, ਭਗਵਾਨ ਬੁੱਧ, ਮੈਨੂੰ ਮੁਆਫ ਕਰੋ, ਮੇਰੀ ਬੁੱਧੀ ਨਸ਼ਟ ਹੋ ਗਈ ਸੀ ਜੋ ਮੈਂ ਅਜਿਹਾ ਕੰਮ ਕਰ ਦਿੱਤਾ। ਮੈਂ ਇਸ ਨੂੰ ਵਾਪਸ ਕਦੇ ਨਹੀਂ ਜੋੜ ਸਕਦਾ। ਬੁੱਧ ਨੇ ਕਿਹਾ, ਮੈਂ ਇਹੀ ਤੁਹਾਨੂੰ ਸਮਝਾਉਣਾ ਚਾਹੁੰਦਾ ਸੀ। ਤੁਸੀਂ ਪੂਰੀ ਜ਼ਿੰਦਗੀ ਦੂਜਿਆਂ ਤੋਂ ਉਮੀਦ ਕੀਤੀ, ਜਦੋਂ ਪੂਰੀ ਨਹੀਂ ਹੋਈ ਤਾਂ ਤੁਸੀਂ ਗੁੱਸੇ ਵਿੱਚ ਆ ਕੇ ਉੱਥੋਂ ਭੱਜ ਆਏ, ਜਿਸ ਨਾਲ ਤੁਹਾਡਾ ਹੀ ਨੁਕਸਾਨ ਹੋਇਆ। ਉਹ ਵਿਅਕਤੀ ਬੋਲਿਆ, ਕੀ ਸਾਨੂੰ ਕਿਸੇ ਨਾਲ ਕੋਈ ਉਮੀਦ ਨਹੀਂ ਕਰਨੀ ਚਾਹੀਦੀ? ਬੁੱਧ ਨੇ ਕਿਹਾ, ਜਦੋਂ ਵੀ ਤੁਸੀਂ ਦੂਜਿਆਂ ਤੋਂ ਆਪਣੇ ਸਵਾਰਥ ਦੇ ਲਈ ਉਮੀਦ ਕਰੋਗੇ ਤਾਂ ਦੁੱਖ ਪਾਓਗੇ, ਪਰ ਜੇਕਰ ਉਹੀ ਤੁਸੀਂ ਦੂਜਿਆਂ ਨੂੰ ਸੁੱਖ ਦੇਣ ਦੀ ਉਮੀਦ ਕਰੋਗੇ ਤਾਂ ਤੁਹਾਨੂੰ ਖੁਦ ਵੀ ਸੁੱਖ ਮਿਲੇਗਾ। ਉਹ ਵਿਅਕਤੀ ਬੋਲਿਆ, ਹੇ ਬੁੱਧ, ਮੈਨੂੰ ਮਾਫ ਕਰ ਦੇਣਾ ਤੇ ਆਪਣੇ ਚਰਨਾਂ ਵਿੱਚ ਜਗ੍ਹਾ ਦਿਓ। ਮੈਂ ਵੀ ਪਰਮ ਗਿਆਨ ਦੀ ਤਰਫ ਅੱਗੇ ਵਧਣਾ ਚਾਹੁੰਦਾ ਵਾਂ।
ਗੌਤਮ ਬੁੱਧ ਨੇ ਕਿਹਾ, ਅਜੇ ਤੁਸੀਂ ਆਪਣੇ ਘਰ ਜਾ ਕੇ ਆਪਣੇ ਪਿਤਾ ਤੇ ਪਤਨੀ ਦੇ ਨਾਲ ਰਹੋ, ਤੁਹਾਨੂੰ ਹਾਲੇ ਗ੍ਰਹਿਸਤੀ ਜੀਵਨ ਜੀਣ ਦੀ ਲੋੜ ਹੈ। ਵਿਅਕਤੀ ਨੇ ਬੁੱਧ ਨੂੰ ਕਿਹਾ, ਹੇ ਬੁੱਧ, ਕੀ ਮੈਨੂੰ ਗਿਆਨ ਪ੍ਰਾਪਤ ਕਰਨ ਦਾ ਅਧਿਕਾਰ ਨਹੀਂ ਹੈ? ਤੁਸੀਂ ਕਿਉਂ ਮੈਨੂੰ ਇੱਥੋਂ ਭੇਜ ਰਹੇ ਹੋ? ਬੁੱਧ ਨੇ ਕਿਹਾ, ਜਿਸ ਨੇ ਗਿਆਨ ਪ੍ਰਾਪਤ ਕਰਨਾ ਹੁੰਦਾ ਹੈ, ਉਹ ਆਪਣੇ ਗ੍ਰਹਿਸਤੀ ਜੀਵਨ ਵਿੱਚ ਵੀ ਗਿਆਨ ਪ੍ਰਾਪਤ ਕਰ ਸਕਦਾ ਹੈ। ਫਿਰ ਪਰਿਵਾਰ ਦੇ ਲੋਕ ਰਾਹ ਦੀ ਰੁਕਾਵਟ ਬਿਲਕੁਲ ਨਹੀਂ ਬਣਦੇ, ਬਲਕਿ ਸਹਿਯੋਗੀ ਨਜ਼ਰ ਆਉਂਦੇ ਨੇ। ਅਜੇ ਤੁਹਾਨੂੰ ਇਸ ਦੁਨੀਆ ਵਿੱਚ ਅੰਧਕਾਰ ਹੀ ਨਜ਼ਰ ਆਉਂਦਾ ਹੈ। ਪਹਿਲਾਂ ਤੁਸੀਂ ਆਪਣੇ ਜੀਵਨ ਵਿੱਚ ਪ੍ਰਕਾਸ਼ ਨੂੰ ਦੇਖੋ, ਉਸ ਨੂੰ ਲੱਭੋ ਕਿ ਪ੍ਰਕਾਸ਼ ਕਿੱਥੇ ਹੈ। ਘਰ ਜਾਓ, ਧਿਆਨ ਕਰੋ, ਹੌਲੀ-ਹੌਲੀ ਤੁਸੀਂ ਪਰਮ ਸੱਚ ਦੀ ਖੋਜ ਵਿੱਚ ਜਾਣ ਲੱਗੋਗੇ ਤੇ ਤੁਹਾਨੂੰ ਰਾਹ ਮਿਲ ਜਾਏਗਾ, ਜਿਸ ਨਾਲ ਤੁਸੀਂ ਪਰਮ ਸ਼ਾਂਤੀ ਦੇ ਵੱਲ ਵਧਦੇ ਚਲੇ ਜਾਓਗੇ। ਇਹ ਸੁਣ ਕੇ ਉਹ ਵਿਅਕਤੀ ਬੁੱਧ ਦੇ ਚਰਨੀਂ ਪੈ ਗਿਆ ਤੇ ਉਸ ਦੇ ਬਾਅਦ ਉਹ ਆਪਣੇ ਘਰ ਵੱਲ ਤੁਰ ਪਿਆ। ਇਹ ਦੇਖ ਕੇ ਬੁੱਧ ਦੇ ਚੇਲੇ ਆਨੰਦ ਨੇ ਪੁੱਛਿਆ ਕਿ ਹੇ ਬੁੱਧ, ਤੁਸੀਂ ਸਭ ਨੂੰ ਆਪਣੇ ਸੰਗ ਵਿੱਚ ਜੋੜ ਲੈਂਦੇ ਹੋ, ਤਾਂ ਉਸ ਨੂੰ ਕਿਉਂ ਭੇਜ ਦਿੱਤਾ? ਬੁੱਧ ਨੇ ਕਿਹਾ, ਸੁਣੋ ਆਨੰਦ, ਇਸ ਦੁਨੀਆ ਵਿੱਚ ਬੁੱਧੀ ਦੇ ਵਿਕਾਸ ਤੇ ਪ੍ਰਾਥਮਿਕ ਚਰਨ ਨੂੰ ਪਾਰ ਕਰਨ ਲਈ ਦੁਨੀਆ ਤੋਂ ਹੋ ਕੇ ਗੁਜ਼ਰਨਾ ਪੈਂਦਾ ਹੈ। ਕੋਈ ਵੀ ਵਿਅਕਤੀ ਸੰਨਿਆਸੀ ਹੋ ਕੇ ਜਾਂ ਸੰਸਾਰ ਨੂੰ ਛੱਡ ਕੇ ਗਿਆਨ ਦੇ ਮਾਰਗ ਉੱਤੇ ਅੱਗੇ ਨਹੀਂ ਵੱਧ ਸਕਦਾ। ਗਿਆਨ ਨੂੰ ਪ੍ਰਾਪਤ ਕਰਨ ਲਈ ਤੁਹਾਨੂੰ ਇਸ ਦੁਨੀਆ ਵਿੱਚ ਰਹਿ ਕੇ ਇੱਥੋਂ ਦੀਆਂ ਚੀਜ਼ਾਂ ਨੂੰ, ਲੋਕਾਂ ਨੂੰ ਕਰੀਬ ਤੋਂ ਜਾਣਨਾ ਹੋਵੇਗਾ, ਤਦ ਹੀ ਉਹ ਅੱਗੇ ਦੀ ਯਾਤਰਾ ਨੂੰ ਸ਼ੁਰੂ ਕਰ ਸਕਦਾ ਹੈ। ਉਸਨੇ ਅਜੇ ਸੰਸਾਰਕ ਜੀਵਨ ਨੂੰ ਜਿਉਇਆ ਹੀ ਨਹੀਂ ਸੀ, ਉਹ ਉਸ ਤੋਂ ਭੱਜ ਰਿਹਾ ਸੀ। ਜਿਵੇਂ ਹੀ ਉਹ ਸੰਸਾਰਕ ਮਾਰਗ ਨੂੰ ਜਾਣ ਲਵੇਗਾ, ਫਿਰ ਉਹ ਖੁਦ ਹੀ ਗਿਆਨ ਨੂੰ ਪ੍ਰਾਪਤ ਕਰ ਲਵੇਗਾ। ਦੋਸਤੋ, ਉਮੀਦ ਹੈ ਕਿ ਇਸ ਕਹਾਣੀ ਤੋਂ ਤੁਸੀਂ ਬਹੁਤ ਹੀ ਗਿਆਨ ਦੀਆਂ ਗੱਲਾਂ ਜਾਣੀਆਂ ਹੋਣਗੀਆਂ। ਸੋ ਆਪਣੇ ਆਪਣੇ ਵਿਚਾਰ ਕਮੈਂਟ ਕਰਕੇ ਦੇ ਸਕਦੇ ਹੋ। ਮੈਂ ਇਸੇ ਤਰ੍ਹਾਂ ਕੰਮ ਦੇ ਕਿੱਸੇ ਲਿਆਉਂਦਾ ਰਹਾਂਗਾ। ਜੁੜੇ ਰਹੋ Punjabi alfaaz ਦੇ ਨਾਲ। ਸ਼ੁਕਰੀਆ।